ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਵੈਸੇ ਨਾਮਾਂ ਦੇ ਵਿੱਚ ਕੁਝ ਰੱਖਿਆ ਵੀ ਨਹੀਂ। ਨਾਲੇ ਸਿੱਖ ਰੋਜ਼ ਪੜ੍ਹਦਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਪਰ ਟਿਕਦਾ ਨਹੀਂ ਇੱਥੇ, ਇਹ ਟਿਕਦਾ ਥੋੜੀ ਆ, ਪੜ੍ਹਦਾ ਹੀ ਆ।
ਮੇਰਾ।
ਮੈਨੂੰ ਚੇਤਾ ਅੱਜ ਵੀ, ਗ੍ਰੰਥੀ ਸਿੰਘ ਅਰਦਾਸ ਕਰਦੇ ਕਰਦੇ ਕੋ ਬਲਕਾਰ ਸਿੰਘ ਦੀ ਜਗ੍ਹਾ ਜਗਤਾਰ ਸਿੰਘ ਬੋਲਿਆ ਗਿਆ। ਤੇ ਜਿਹੜਾ ਬਲਕਾਰ ਸਿੰਘ ਸੀਗਾ ਨਾ, ਉਹ ਕਹਿੰਦਾ ਇਹਨੂੰ ਨਿਕਲਣ ਦੇ ਬਾਹਰ, ਇਹਦੇ ਗਲ ਦੇ ਵਿੱਚ ਮੈਂ ਸਾਫਾ ਪਾਉਣਾ। ਤੇ ਨਾਲੇ ਸ਼ਬਦ ਪੜ੍ਹਦਾ ਸੀ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਨਾਲੇ ਅਸੀਂ ਸ਼ਬਦ ਪੜ੍ਹਦੇ ਹਾਂ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੈ ਕੀਚੈ
ਮੇਰਾ। ਸਭ ਕੁਛ ਜਾਣਦਾ। ਅਰਦਾਸ।
ਅਸੀਂ ਮੰਨਦੇ ਨਹੀਂ, ਗੱਲ ਮੰਨਣ ਦੀ ਆ। ਜਦੋਂ ਆਪਾਂ ਜਪਜੀ ਸਾਹਿਬ ਪੜ੍ਹਦੇ ਆ ਨਾ, ਪਹਿਲਾਂ ਚਾਰ ਜਿਹੜੀਆਂ ਪੌੜੀਆਂ ਹੁੰਦੀਆਂ ਸੁਣਨ ਦੀਆਂ ਹੁੰਦੀਆਂ, ਫਿਰ ਚਾਰ ਪੌੜੀਆਂ ਮੰਨਣ ਦੀਆਂ ਹੁੰਦੀਆਂ। ਮਹਾਰਾਜ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਹੁਕਮ ਮੰਨੇ ਹੋਵੇ ਪ੍ਰਵਾਨ ਤਾਂ ਖਸਮੇ ਕਾ ਮੈਲ ਪਾਈ। ਮਹਾਰਾਜ ਨੇ ਗੱਲ ਨਿਬੇੜ ਦਿੱਤੀ ਬਈ ਜਿਹੜਾ ਪੜ੍ਹਦਾ ਵਾ ਸੁਣਦਾ ਵਾ ਠੀਕ ਆ, ਪੜ੍ਹਨਾ ਵੀ ਚੰਗਾ ਵਾ ਸੁਣਨਾ ਵੀ ਚੰਗਾ, ਮਨ ਬਿਰਤੀਆਂ ਕਰਕੇ ਰੱਖਿਓ। ਮੈਂ ਆਪਣੇ ਪ੍ਰਸੰਗ ਦੀ ਅਖੀਰਲੀ ਕਵਿਤਾ ਤੁਹਾਡੇ ਸਾਹਮਣੇ ਕਹਿਣੀ ਆ। ਜੇ ਮੈਂ ਆਪਣੇ ਕੋਲੋਂ ਕਹਾਂ, ਮੈਂ ਅੱਗੇ ਵੀ ਬੇਨਤੀ ਕਰਤੀ ਆ, ਮੈਂ ਗੁਰਬਾਣੀ ਤੋਂ ਬਾਹਰ ਨਹੀਂ ਜਾਂਦਾ। ਅੱਛਾ, ਮੈਂ ਗਾਉਣਾ ਪਿਆ, ਤੁਸੀਂ ਸੁਣਦੇ ਪਏ ਆ। ਇਹ ਤਾਂ ਨਹੀਂ ਹੋ ਸਕਦਾ ਕਿ ਮੈਂ ਅੱਜ ਆਇਆ ਤੇ ਮੈਂ ਸੋਚਾਂ ਤੁਸੀਂ ਅੱਜ ਹੀ ਸੁਣਦੇ ਪਏ ਆ। ਇਹ ਵੀ ਨਹੀਂ ਤੁਸੀਂ ਸੋਚਣਾ ਕਿ ਮੈਂ ਅੱਜ ਹੀ ਗਾਉਣਾ ਪਿਆ, ਮੈਂ ਵੀ ਬੜੇ ਚਿਰ ਦਾ ਗਾਉਣਾ ਪਿਆ। ਅੱਛਾ, ਇਹਦਾ ਮਤਲਬ ਪਤਾ ਕੀ ਆ ਵੀ ਗਾਉਂਦਿਆਂ ਨੂੰ ਬੜਾ ਚਿਰ ਹੋ ਗਿਆ, ਸੁਣਦਿਆਂ ਨੂੰ ਬੜਾ ਚਿਰ ਹੋ ਗਿਆ, ਗੱਲ ਹਜੇ ਨਹੀਂ ਬਣੀ, ਬਣਨੀ ਚਾਹੀਦੀ ਹੈ। ਹੁਣ ਆਪਾਂ ਗੁਰੂ ਕੋਲ ਪੁੱਛੀਏ ਵੀ ਸਤਿਗੁਰ ਸੱਚੇ ਪਾਤਸ਼ਾਹ, ਢਾਡੀਆਂ ਨੂੰ ਗਾਉਂਦਿਆਂ ਨੂੰ ਬੜਾ ਚਿਰ ਹੋ ਗਿਆ, ਸਾਨੂੰ ਸੁਣਦਿਆਂ ਨੂੰ ਬੜਾ ਚਿਰ ਹੋ ਗਿਆ, ਅਸਲ ਦੇ ਵਿੱਚ ਸਾਡੀ ਗੱਲ ਬਣਦੀ ਕਿਉਂ ਨਹੀਂ? ਪਾਤਸ਼ਾਹ ਦੀ ਬਾਣੀ ਕਹਿੰਦੀ ਗਾਵੀਐ ਸੁਣੀਐ। ਮੱਝ ਕਹਿੰਦੇ ਗਾਉਣਾ ਵੀ ਚੰਗਾ ਸੁਣਨਾ ਵੀ ਚੰਗਾ, ਗਾਵੀਐ ਸੁਣੀਐ ਮਨ ਰੱਖੀਏ ਪਾਉ। ਸਾਡੇ ਅੰਦਰ ਗੁਰੂ ਦਾ ਡਰ ਨਹੀਂ ਹੈਗਾ, ਸਾਡੇ ਅੰਦਰ ਗੁਰੂ ਦਾ ਪਿਆਰ ਨਹੀਂ ਹੈਗਾ।
ਭੈ
ਜਿਹਦੇ ਅੰਦਰ ਡਰ ਹੋ ਗਿਆ, ਪਿਆਰ ਆ ਗਿਆ, ਫਿਰ ਮੱਝ ਕਹਿੰਦੇ ਦੁੱਖ ਪਰਹਰ ਸੁੱਖ
ਘਰ ਲੈ ਜਾਏ।
ਹੁਣ ਇੱਥੋਂ ਤੇ ਸਿੱਖ ਕੇ ਚੱਲਾ ਵਾ ਵੀ ਸ਼ਰਾਬ
ਨਹੀਂ ਪੀਣੀ।
ਉਹ ਕੋਈ ਜਥਾ ਕਹਿ ਕੇ ਤੇ ਨਹੀਂ ਗਿਆ ਵੀ ਪੀ ਲਿਆ ਕਰੋ।
ਨਹੀਂ।
ਅੱਜ ਤੱਕ ਜਿੰਨੇ ਜਥੇ ਸੱਦੇ ਇਹੀ ਕਹਿੰਦੇ ਵੀ ਸ਼ਰਾਬ
ਨਹੀਂ ਪੀਣੀ।
ਤੇ ਪਰ ਸਿੱਖਾਂ ਦੇ ਘਰ ਵਿੱਚ ਵਿਆਹ ਹੋਵੇ, ਮੈਨੂੰ ਨਹੀਂ ਲੱਗਦਾ ਵੀ ਸ਼ਰਾਬ ਤੋਂ ਬਿਨਾਂ ਹੁੰਦਾ ਹੋਵੇ। ਬਾਬੇ ਨੂੰ ਭਾਵੇਂ ਬਾਅਦ ਚੋਂ ਦੱਸਣਗੇ, ਵਿਰਲੇ ਪਰਿਵਾਰ ਹੈਗੇ ਆ, ਸਾਰਿਆਂ ਉੱਤੇ ਕਾਨੂੰਨ ਲਾਗੂ ਨਹੀਂ ਹੁੰਦਾ। ਪਰ ਅੱਜ ਜਿੰਨਾ ਸਾਡੇ ਘਰਾਂ ਦੇ ਵਿੱਚ ਵਿਆਹਾਂ ਦੇ ਸਮਾਗਮਾਂ ਦੇ ਉੱਤੇ ਗੁਰਮਤਿ ਦੀਆਂ ਧੱਜੀਆਂ ਉੱਡਦੀਆਂ ਵਾ, ਉਨੀਆਂ ਹੋਰ ਕਿਤੇ
ਨਹੀਂ ਉੱਡਦੀਆਂ।
ਕਿਉਂਕਿ ਇੱਥੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਕੇ ਬੈਠੇ ਹਾਂ, ਸੱਚ ਸੁਣਾਏ ਸੀ ਸੱਚ ਕੀ ਬੇਲਾ, ਐਦਾਂ ਹੁੰਦਾ ਵਾ। ਪਰ ਅਸੀਂ ਨਾ ਸੁਣਨ ਵਾਸਤੇ ਤਿਆਰ ਆ ਤੇ ਨਾ ਮੰਨਣ ਵਾਸਤੇ ਤਿਆਰ ਆ।
ਜੀ।
ਇੱਥੇ ਮੰਨਣਾ ਪੈਣਾ ਵੀ ਸੱਚੇ ਪਾਤਸ਼ਾਹ ਮੇਰੇ ਕੋਲ ਗਲਤੀ ਹੁੰਦੀ ਆ।